ਗਿਆਰਾਂ ਵਜੇ ਦਾ ਐਕਸੀਡੈਂਟ ਹੋਇਆ। ਇਹ ਸਿਲੰਡਰ ਵਾਲੀ ਗੱਡੀ ਕੁਚਲ ਕੇ ਚਲ ਗਈ ਹੈ।
ਮੈਂ ਜੀ ਮੇਰਾ ਨਾਮ ਰਸਾਲ ਸਿੰਘ ਔਰ ਬਾਬਾ ਰਸਾਲ ਸਿੰਘ ਜੀ, ਮੈਂ ਮਹਿੰਦਰਾ ਕੋਲ ਪਿੰਡ ਸੁਲਤਾਨਵਿੰਡ ਤੋਂ ਰਹਿਣ ਵਾਲੇ ਹਾਂ। ਤੇ ਇਸ ਕਰਕੇ ਅੱਜ ਜਿਹੜੀ ਘਟਨਾ ਵਾਪਰੀ ਆ, ਪੁਲਿਸ ਨੇ ਸਾਨੂੰ ਜਿੰਨਾ ਵੀ ਆਸ਼ਵਾਸਨ ਪੂਰਾ ਦਿੱਤਾ ਵੀ ਇਹਨਾਂ ਦੇ ਪਰਚਾ ਦਰਜ ਹੋ ਕੇ ਚੁੱਕਾ, ਜੋ ਵੀ ਅਸੀਂ ਇਹਨਾਂ ਦੇ ਨਾਲ ਇਹ ਸਾਡੇ ਨਾਲ ਪ੍ਰੋਪਰ ਸਾਨੂੰ ਗੱਡੀ ਲੱਭਣ ਦੀ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਡਰਾਈਵਰ ਨਹੀਂ ਫੜਿਆ ਗਿਆ?
ਨਹੀਂ, ਡਰਾਈਵਰ ਨਹੀਂ ਫੜਿਆ ਗਿਆ, ਡਰਾਈਵਰ ਡਰਾਈਵਰ ਭੱਜ ਗਿਆ ਜੀ। ਉਸ ਕਾਰਨ ਦੇ ਵਿੱਚ ਇਹ ਪੁਲਿਸ ਦੀ ਜ਼ਿੰਮੇਵਾਰੀ ਸਾਨੂੰ ਇਹ ਪ੍ਰੋਪਰ ਤੇ ਸਾਨੂੰ ਇਹਨਾਂ ਦੇਣਗੇ ਤੇ ਅਸੀਂ ਅੱਜ ਪੋਸਟਮਾਰਟਮ ਤੇ ਹੁਣ ਡੈੱਡ ਬੋਡੀ ਗੜੀ ਖੜ ਕੇ ਇਹਦਾ ਜੋ ਵੀ ਹੋਏਗਾ ਸਾਨੂੰ ਪੁਲਿਸ ਇਨਸਾਫ ਦਿਵਾਊਗੀ।
ਡੈਥ ਹੋਈ, ਕਿੰਨੀ ਉਮਰ ਸੀ?
ਉਮਰ ਇਹਨਾਂ ਦੇ ਕਿੰਨੇ ਕੁ ਹੋ ਸਕਦੀ, ਮੇਰੇ ਕੋਲ ਚਾਲੀ ਦੀ ਪੈਂਤੀ ਚਾਲੀ ਸਾਲ ਦੀ ਉਮਰ ਦੇ ਵਿੱਚ ਵਿੱਚ ਹੈਗੇ ਸੀ ਅਸੀਂ। ਹਾਂਜੀ, ਅਸੀਂ ਨੇ ਉਸ ਕਰਕੇ ਚਾਲੀ ਸਾਲ ਦੀ ਉਮਰ ਦੀ ਇਸ ਜਾ ਰਹੇ ਤਰਨਤਾਰਨ ਨੂੰ ਜਾ ਰਹੇ ਸੀ ਨਾਲ ਅੱਜ ਪੁਲਿਸ। ਹਾਂਜੀ, ਹਾਂ, ਇਸ ਕਰਕੇ ਇਹ ਸਾਨੂੰ ਪ੍ਰੋਪਰ ਪੁਲਿਸ ਨੇ ਜਿਹੜਾ ਆਸ਼ਵਾਸਨ ਦਿੱਤਾ ਸੀ ਤਦ ਡੈਡ ਬੋਡੀ ਚੁੱਕੀ ਆ, ਫਿਰ ਸਾਨੂੰ ਕੋਈ ਆਲਾ ਪਰਚਾ ਦਰਜ ਹੋ ਜਾਣਾ, ਫਿਰ ਸਾਨੂੰ ਦੇਵੇਗੇ।
ਹਾਂਜੀ, ਕੀ ਨਾਮ ਹੈ ਜੀ?
ਮਨਜੀਤ ਕੌਰ।
ਤੁਹਾਡਾ ਕੀ ਨਾਮ ਹੈ?
ਲਵਪ੍ਰੀਤ।
ਕੀ ਗੱਲਬਾਤ ਕੀ ਹੋਈ ਹੈ?
ਮੈਂ ਜਾਣਦੇ ਭੈਣ ਹੁਣਾਂ ਕੋ ਇਹ ਤੇ ਰਾਹ 'ਚ ਆ ਟਰੱਕ ਵਾਲਾ ਸੁੱਟ ਗਿਆ ਇਹ ਸਾਈਡ ਮਾਰ ਕੇ, ਤੇ ਗਿਆਰਾਂ ਵਜੇ ਦਾ ਹੋਇਆ ਜੇ ਤੇ ਆਹ ਲੋ ਛੇ ਸਾਢੇ ਛੇ ਸੱਤ ਵੱਜ ਗਏ, ਕੋਈ ਇਨਸਾਫ ਨਹੀਂ ਜੇ ਮਿਲਿਆ।
ਕਿੱਥੇ ਰਹਿੰਦੇ ਹੋ?
ਸੁਲਤਾਨਵਿੰਡ ਪੱਤੀ ਮਸੂਰ ਦੇ। ਹਾਂਜੀ।
ਤੇ ਕਿੰਨੇ ਵਜੇ ਦਾ ਐਕਸੀਡੈਂਟ ਹੋਇਆ?
ਇਹ ਗਿਆਰਾਂ ਸਵਾ ਗਿਆਰਾਂ ਇੰਨਾ ਕੁ ਟਾਈਮ ਹੈਗਾ ਏ।
ਧਰਨਾ ਕਿਉਂ ਲਾਇਆ?
ਧਰਨਾ ਇਨਸਾਫ ਨਹੀਂ ਮਿਲਣ ਦਿਆ, ਕੋਈ ਮੁਲਾਜ਼ਮ ਨਹੀਂ ਪਹੁੰਚਿਆ। ਹਾਂਜੀ,
ਪ੍ਰਸ਼ਾਸਨ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੈ।
ਅੱਜ ਜੀ ਇੱਥੇ ਐਕਸੀਡੈਂਟ ਹੋ ਗਿਆ ਸੀ, ਜਿਹਦੇ ਵਿੱਚ ਬੀਬੀ ਮਨਜੀਤ ਕੌਰ ਜੀ ਦੀ ਡੈਥ ਹੋਈ ਆ ਤੇ ਉਹ ਅਸੀਂ ਪਰਚਾ ਦਰਜ ਕਰ ਰਹੇ ਹਾਂ ਜੀ, ਤੇ ਇਹਦੇ ਵਿੱਚ ਜੋ ਬਣਦੀ ਕਾਨੂੰਨੀ ਕਾਰਵਾਈ ਕਰਕੇ ਟਰੱਕ ਨੂੰ ਫੜ ਕੇ ਤੇ ਉਹਨੂੰ ਬਣਦੀ ਕਾਨੂੰਨ ਅਨੁਸਾਰ ਸਜ਼ਾ ਦਿੱਤੀ।
ਐਕਸੀਡੈਂਟ ਸਵੇਰ ਦਾ ਹੋਇਆ ਤੇ ਹਾਲੇ ਤੱਕ ਧਰਨਾ ਲੱਗਾ?
ਅ ਵੇਖੋ ਜੀ, ਧਰਨਾ ਲੱਗਣ ਦਾ ਕਾਰਨ ਇਹ ਸੀਗਾ ਵੀ ਪਰਿਵਾਰ ਕੋਈ ਕਹਿੰਦੇ ਸੀ ਵੀ ਟਰੱਕ ਫੜਿਆ ਜਾਏ। ਅਸੀਂ ਪੁਲਿਸ ਉਸੇ ਵੇਲੇ ਮੌਕੇ ਤੇ ਆ ਗਈ ਸੀ, ਪਰਿਵਾਰ ਦੀ ਸਹਿਮਤੀ ਹੋ ਗਈ ਜੀ। ਅਸੀਂ ਡੈੱਡ ਬੋਡੀ ਪੋਸਟਮਾਰਟਮ ਵਾਸਤੇ ਜਮ੍ਹਾਂ ਕਰਵਾ ਰਹੇ ਹਾਂ ਤੇ ਸਾਡੇ ਬਾਬਾ ਜੀ ਆਏ ਨੇ ਨਾਲ, ਅਸੀਂ ਸਾਰੇ ਰਲ ਮਿਲ ਕੇ ਮਸਲਾ ਹੱਲ ਕਰ ਲਿਆ। ਬਿਲਕੁਲ ਜੀ, ਬਿਲਕੁਲ।
ਅਮਰਜੀਤ।
ਹਾਂਜੀ, ਕੀ ਗਿਆ ਕੀ ਗੱਲਬਾਤ ਹੋਈ ਹੈ?
ਭੈਣ ਕੋ ਜਾਂਦੇ ਸੀ ਤੇ ਰਾਹ 'ਚ ਟਰੱਕ ਵਾਲਾ ਮਾਰ ਗਿਆ ਸਾਈਡ ਉਹਨਾਂ ਨੂੰ। ਹਾਂਜੀ, ਤੇ ਉਹ ਘੜੀਸ ਕੇ ਲੈ ਗਿਆ ਨਾਲ ਹੀ। ਹਾਂ।
ਤੇ ਕਿੰਨੇ ਵਜੇ ਦੀ ਗੱਲ ਹੈ?
ਬਾਰਾਂ ਵਜੇ ਦੀ।
ਉਹ ਗਿਆਰਾਂ ਸਾਢੇ ਗਿਆਰਾਂ
ਯਾਰ ਘਰੋਂ ਇੱਥੇ ਚੱਲੇ ਸੀ ਭੈਣ ਕੋਈ। ਹਾਂਜੀ।
ਤੇ ਕੀ ਸੁਣਵਾਈ ਨਹੀਂ ਹੋਈ?
ਨਾ, ਗਿਆਰਾਂ ਵਜੇ ਦੇ ਬਾਰਾਂ ਵਜੇ ਦੇ ਬੈਠੇ ਇੱਥੇ। ਹਾਂ, ਹਾਂਜੀ, ਹਾਂ, ਬਾਰਾਂ ਵਜੇ ਲੈ ਕੇ ਪਤਾ ਲੱਗੇ ਮਾਸੜ ਨੂੰ।
ਗਿਆਰਾਂ ਸਾਢੇ ਗਿਆਰਾਂ ਵਜੇ।
ਪਹੁੰਚੀ ਬਈ ਇੱਕ ਡੇਢ ਵਜੇ ਪਹੁੰਚੀ ਕੋਈ।
ਇੱਕ ਵਜੇ।
ਹਾਂ।
ਇੱਕ ਵਜੇ।
ਹਾਂ। ਸਾਨੂੰ ਇਨਸਾਫ ਚਾਹੀਦਾ ਵਾ, ਸਵੇਰ ਦੀ ਲਾਸ਼ ਪਈ ਇੱਥੇ।
ਜਦੋਂ ਇੰਨੇ ਕੈਮਰੇ ਲੱਗੇ।